Құртыңызды Мій ісі ісі и т shirt اشتركوا ਕਰ ਕੱਲ ਜ਼ਿਲ੍ਹਾ ਫਰੋਇਪੁਰ ਦੀ ਪੁਲਿਸ ਵੱਲੋਂ ਫਰੋਇਪੁਰ ਸ਼ਹਿਰ ਦੇ ਵਿੱਚ ਪੂਰੀ ਸਖਤ ਨਾਕਾਬੰਦੀ ਕੀਤੀ ਗਈ ਸੀ ਤੇ ਇੱਕ ਸਰ ਚੁੰਗੀ ਨੰਬਰ 7 ਦਾ ਫੋਰਚੂਨਰ ਵਾਲੀ ਗੱਡੀ ਦਾ ਕੀ ਕੜਨਾ ਹੈ ਮਾਨਯੋਗ ਐਸਪੀ ਫਰੋਇਪੁਰ ਸੋਮੇ ਮਿਸਰਾ ਜੀ ਅਤੇ ਡੀਆਈਜੀ ਰੇਂਜ ਫਰੋਇਪੁਰ ਸਰਦਾਰ ਰਣਜੀਤ ਸਿੰਘ ਕਿਲੋਂ ਜੀ ਦੇ ਹੁਕਮ ਮੁਤਾਬਿਕ ਕੱਲ ਪੂਰੇ ਫਰੋਇਪੁਰ ਵਿਖੇ 14 ਨਾਕੇ ਲਗਾਏ ਗਏ ਸਨ ਇਹ ਨਾਕੇ ਸਟਰੀਟ ਕਰਾਈਮ ਅਤੇ ਦੁਪਈਆ ਵਾਹਨ ਜਿਹੜੇ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ ਉਹਦੇ ਖਿਲਾਫ ਲੱਗੇ ਸਨ ਚੁੰਗੀ ਨੰਬਰ 7 ਦਾ ਜਿਹੜਾ ਨਾਕਾ ਸੀ ਉੱਥੇ ਇੱਕ ਫੌਨਸ਼ਨਰ ਗੱਡੀ ਹਰਿਆਣਾ ਨੰਬਰ ਦੀ ਬੜੀ ਤੇਜ਼ ਰਫ਼ਤਾਰ ਤੋਂ ਆ ਰਹੀ ਸੀ ਇਹ ਗੱਡੀ ਵਿਖੇ ਰੈੱਡ ਬਲੂ ਲਾਈਟ ਗੈਰ ਕਾਨੂੰਨੀ ਲੱਗੇ ਹੋਇਆ ਸੀ ਅਤੇ ਇਸ ਗੱਡੀ ਦੇ ਜਿਹੜੇ ਸ਼ੀਸ਼ੇ ਸਨ ਉਹ ਵੀ ਕਾਲੇ ਸਨ ਤੇ ਗੱਡੀ ਵਿਖੇ ਇੱਕ ਫਲੈਗ ਵੀ ਲੱਗੇ ਹੋਇਆ ਸੀ ਜਦ ਗੱਡੀ ਨੂੰ ਰੋਕਿਆ ਗਿਆ ਇਹ ਪਹਿਲੇ ਰੁਕੀ ਨਹੀਂ ਦੂਰ ਜਾ ਕੇ ਰੁਕੀ ਜੀ ਉੱਥੇ ਗੱਡੀ ਦਾ ਡਰਾਈਵਰ ਅਤੇ ਜਿਹੜਾ ਪਹਿਲੀ ਸੀਟ ਤੇ ਬੈਠਿਆ ਹੋਇਆ ਬੰਦਾ ਸੀ ਉਹਨੇ ਇਹ ਗੱਲ ਆਖੀ ਕਿ ਇਹ ਗੱਡੀ ਤੇ ਜਿਹੜਾ ਅਫਸਰ ਹੈ ਉਹ ਕੋਈ ਇਲੈਕਸ਼ਨ ਕਮਿਸ਼ਨ ਦੇ ਨਾਲ ਰਿਲੇਟਡ ਹੈ ਤਾਂ ਉਹਨੇ ਇਹ ਰੈੱਡ ਲਾਈਟ ਲਾਇਆ ਹੋਇਆ ਬਦ ਬਟ ਪਰੰਤੂ ਜਦ ਇਹਦੀ ਮਜੀਦ ਪੜਤਾਲ ਕੀਤੀ ਗਈ ਇਹ ਪਾਇਆ ਗਿਆ ਕਿ ਇਹ ਗੱਡੀ ਨਾ ਤੇ ਇਲੈਕਸ਼ਨ ਕਮਿਸ਼ਨ ਦੀ ਹੈ ਨਾ ਤੋ ਜਿਹੜਾ ਬੰਦਾ ਬੈਠਾ ਹੈ ਉਹ ਕੋਈ ਇਲੈਕਸ਼ਨ ਕਮਿਸ਼ਨ ਦਾ ਆਬਜ਼ਰਵਰ ਹੈ ਉਹ ਝੂਠ ਮਾਰ ਰਿਹਾ ਸੀ ਤੇ ਇਹ ਗੱਡੀ ਜਿਹੜੀ ਹੈਗੀ ਜਿਹਦਾ ਨੰਬਰ ਹੈਗਾ HR01EL 099 ਫੋਰਚੂਨਰ ਗੱਡੀ ਇਹ ਮਾਡਲ ਟਾਊਨ ਅੰਬਾਲਾ ਹਰਿਆਣਾ ਵਿਖੇ ਨਿਤਿਲ ਉਪਲ ਦੀਏ ਤੇ ਨਿਤਿਲ ਉਪਲ ਵੀ ਉਥੇ ਸੀ ਤੇ ਕਾਨੂੰਨ ਮੁਤਾਬਿਕ ਗੱਡੀ ਦਾ ਜਿਹੜਾ ਚਲਾਣ ਹੈ ਉਹ ਚਲਾਣ ਕੀਤਾ ਗਿਆ ਜੀ ਤੇ ਲੋਕਾਂ ਤੋਂ ਮੀਡੀਆ ਰਹੀਂ ਮੇਰੀ ਆਹੀ ਅਪੀਲ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਰੈੱਡ ਬਲੂ ਲਾਈਟ ਦਾ ਵਰਤੋਂ ਆਪਣੀ ਗੱਡੀ ਵਿਖੇ ਨਾ ਕਰਨ ਕਿਉਂਕਿ ਇਸ ਫਿਰੋਜ਼ਪੁਰ ਜ਼ਿਲ੍ਹਾ ਇੱਕ ਸਰਹਦੀ ਜ਼ਿਲ੍ਹਾ ਹੈ रेड ब्लू लाइट गड्डी ਦਾ ਵਰਤੋਂ ਇਹ ਪਾਸਟ ਵਿੱਚ ਵਖਣੇ ਚਾਇਆ ਹੈ ਕਿ ਤਾਂ ਕਰਦੇ ਹਨ ਅਪਰਾਧੀ ਕਿ ਨਾਕੇ ਵਿਖੇ ਇਹਦੀ ਚੈਕਿੰਗ ਨਾ ਕੀਤੀ ਜਾਏ ਬਟ ਪਰੰਤੂ ਮੈਂ ਇਹ ਕਹਿਣਾ ਚਾਹਣਾ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਭਾਵੇਂ ਕਿਸੇ ਵੀ ਵੇਆਪੀ ਦੀ ਗੱਡੀ ਹੋ ਹਰ ਗੱਡੀ ਦੀ ਚੈਕਿੰਗ ਨਾਕੇ ਤੇ ਕਾਨੂੰਨ ਮੁਤਾਬਿਕ ਪਹਿਲੇ ਵੀ ਹੁੰਦੀ ਸੀ ਤੇ ਅੱਗੇ ਵੀ ਚੱਲਦੀ ਰਹੇਗੀ ਧੰਨਵਾਦ